ਸਿਆਣੇ ਕਹਿੰਦੇ ਨੇ ਕਿ ਸ਼ਰਾਬੀ ਹਾਲਤ ਦੇ ਵਿੱਚ ਬੰਦਾ ਆਪਣੇ ਆਪ ਨੂੰ ਸ਼ੇਰ ਸਮਝਦਾ ਹੈ ਤੇ ਇਸ ਹਾਲਤ ਦੇ ਵਿੱਚ ਬੰਦਾ ਕਈ ਵਾਰੀ ਉਹ ਗੁਨਾਹ ਕਰ ਬਹਿੰਦਾ ਹੈ ਜਿਨ੍ਹਾਂ ਦੇ ਲਈ ਬਾਅਦ ਦੇ ਵਿੱਚ ਉਸ ਨੂੰ ਪਛਤਾਉਣਾ ਪੈਂਦਾ, ਪਛਤਾਵੇ ਤੋਂ ਬਿਨਾਂ ਉਸ ਦੇ ਪੱਲੇ ਬਚਦਾ ਕੱਖ ਨਹੀਂ। ਅਮਰੀਕਾ ਦੇ ਵਿੱਚ ਜਿੱਥੇ ਪੁਲਿਸ ਤੋਂ ਲੋਕ ਬਚਦੇ ਫਿਰਦੇ ਨੇ ਜਾਂ ਕਹਿ ਲਈਏ ਕਿ ਆਪਣੇ ਹੱਕਾਂ ਦੀ ਖਾਤਰ ਪੀਸਫੁਲੀ ਤਰੀਕੇ ਦੇ ਨਾਲ ਪੁਲਿਸ ਦਾ ਸਾਹਮਣਾ ਕਰਦੇ ਨੇ, ਉੱਥੇ ਹੀ ਅਮਨਦੀਪ ਕੁਮਾਰ ਨਾਂ ਦਾ ਇੱਕ ਸ਼ਖਸ ਜਿਹੜਾ ਕਿ ਸ਼ਰਾਬੀ ਹਾਲਤ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਭੰਨਦਾ ਫਿਰਦਾ ਹੈ ਤੇ ਹੁਣ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਬੰਦੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਨਿਊਯਾਰਕ ਦੇ ਮੈਨਹਟਨ ਇਲਾਕੇ ਦੇ ਵਿੱਚ, ਜਿੱਥੇ ਸ਼ਰਾਬੀ ਹਾਲਤ ਦੇ ਵਿੱਚ ਅਮਨਦੀਪ ਕੁਮਾਰ ਨੇ ਜਿਹੜਾ Punjabi Radio USA ਤੱਕ ਸੁਨੇਹਾ ਪਹੁੰਚਿਆ, ਉਹਦੇ ਮੁਤਾਬਕ 45 ਸਾਲ ਦਾ ਇਹ ਬੰਦਾ ਤੇ ਇਹਨੇ ਮੈਨਹਟਨ ਬੋਰੋ ਦਾ ਜਿਹੜਾ ਇਲਾਕਾ, ਜਿਸ ਨੂੰ ਆਪਾਂ NYC ਵੀ ਕਹਿ ਦਿੰਦੇ ਆ, ਉੱਥੇ ਜਿਹੜਾ 21 ਤੇ 22 ਸਟਰੀਟ ਹੈ, ਦਾ ਸੈਕੰਡ ਐਵੀਨਿਊ ਹੈ, ਉੱਥੇ ਇਹਨੇ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੀਆਂ 6 ਗੱਡੀਆਂ ਨੂੰ ਨਿਸ਼ਾਨਾ ਬਣਾਇਆ। ਇੱਕ ਪ੍ਰਾਈਵੇਟ ਕਾਰ ਦਾ ਮਿਰਰ ਵੀ ਜਿਹੜਾ ਇਹਨੇ ਸ਼ੀਸ਼ਾ ਵੀ ਤੋੜ ਦਿੱਤਾ। ਬਾਅਦ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਇਸ ਨੂੰ ਬਹੁਤ ਸੰਗੀਨ ਧਾਰਾਵਾਂ ਦਾ ਸਾਹਮਣਾ ਕਰਨਾ ਪਊਗਾ। ਅਮਨਦੀਪ ਕੁਮਾਰ ਰਿਚਮੰਡ ਹਿੱਲ ਕੁਈਨਜ਼ ਬੋਰੋ ਦਾ ਰਹਿਣ ਵਾਲਾ ਹੈ ਤੇ ਸਮਝ ਨਹੀਂ ਲੱਗ ਰਹੀ ਵੀ ਲੋਕ ਅਜਿਹੀਆਂ ਹਰਕਤਾਂ ਕਰਕੇ ਆਪਣੇ ਆਪ ਨੂੰ ਸਿੱਧ ਕੀ ਕਰਨਾ ਚਾਹੁੰਦੇ ਨੇ। ਸੋ ਇਹ ਬਹੁਤ ਵੱਡਾ ਮਾਮਲਾ ਹੈ ਕਿ ਜਿੱਥੇ ਇੱਕ ਪਾਸੇ ਲੋਕ ਪੀਸਫੁਲੀ ਜਦੋਂ ਉਹਨਾਂ ਦੇ ਨਾਲ ਪੁਲਿਸ ਸਿੱਝਦੀ ਹੈ, ਜਦੋਂ ਉਹਨਾਂ ਦੇ ਨਾਲ ਪੁਲਿਸ ਕੋਈ ਵਧੀਕੀ ਕਰਦੀ ਹੈ, ਤਾਂ ਲੋਕ ਪੀਸਫੁਲੀ ਤਰੀਕੇ ਦੇ ਨਾਲ ਆਪਣੀ ਗੱਲ ਰੱਖਦੇ ਨੇ ਜਾਂ ਫਿਰ ਬਚਦੇ ਨੇ ਪੁਲਿਸ ਦੇ ਨਾਲ ਬਿਨਾਂ ਗੱਲੋਂ ਪੰਗਾ ਲੈਣ ਤੋਂ। ਪਰ ਦੂਜੇ ਪਾਸੇ ਅਮਨਦੀਪ ਕੁਮਾਰ ਸ਼ਰਾਬੀ ਹਾਲਤ ਦੇ ਵਿੱਚ ਆਪਣੇ ਆਪ ਨੂੰ ਸ਼ੇਰ ਸਮਝ ਬੈਠਾ ਤੇ ਪੁਲਿਸ ਦੀਆਂ ਗੱਡੀਆਂ ਦੇ ਨਾਲ ਹੀ ਪੰਗਾ ਲੈ ਲਿਆ ਤੇ ਬਾਅਦ ਦੇ ਵਿੱਚ ਹੱਥ ਕੜੀਆਂ ਲੱਗ ਗਈਆਂ।